ਉਹ ਮੈਂ ਯਾਦ ਕਰਾਉਣ ਵਾਸਤੇ ਗਾ ਰਿਹਾ ਕਿ ਭਾਈ ਭੁੱਲਿਆ ਨਾ ਕਰੋ। ਗਾਣਾ ਤਾਂ ਸਾਰੇ ਹੀ ਯਾਦ ਆ, ਦੋ ਅੱਖਰ ਹੀ ਨਹੀਂ ਯਾਦ, ਚੱਠਾ ਨਹੀਂ ਯਾਦ। ਜੇ ਚੱਠਾ ਨਹੀਂ ਕਹਿਣਾ, ਛਿੰਦਾ ਕਹਿ ਦਿਆ ਕਰੋ, ਤਾਂ ਮੇਲੇ ਤੇ ਬੁਲਾਈ ਅਗਲੇ ਨੇ। ਸਹੀ ਗੱਲ ਨਹੀਂ? ਸਾਡੇ ਨਾਂ ਤੇ ਕੋਈ ਚੱਕਰ ਆ, ਅਸੀਂ ਤਾਂ ਖਾਨ ਸਾਹਿਬ ਕਹਿ ਕਹਿ ਕੇ ਆਪਦੇ ਕੰਨ ਪੱਟੀ ਗਏ ਸਾਰੀ ਜ਼ਿੰਦਗੀ, ਸਾਡੇ ਨਾਂ ਵਾਰੀ ਚੱਕਰ ਪੈ ਗਿਆ ਬਈ। ਕਿਉਂ ਜੀ? ਨਾਂ ਨਹੀਂ ਲੈਣਾ ਚਾਹੀਦਾ, ਤਾਂ ਕਰਕੇ ਗਾਉਣਾ ਵੀ ਜੀ। ਚੱਕਰ ਕਿਸੇ ਨਾਲ ਕੁਛ ਨਹੀਂ, ਬਸ ਊਂ ਕਹਿਣ ਨੂੰ ਆ ਵੀ ਯਾਰ ਥੋੜਾ ਜਿਹਾ ਕਹਿ ਦਿਆ ਕਰੋ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ। ਬਣ ਅੰਬਰਾਂ ਦੇ ਤਾਰੇ ਤੇਰੇ ਲਈ ਟੁੱਟਾਂਗੇ, ਭਾਵੇਂ ਸੂਲੀ ਚਾੜ੍ਹ ਦੇਵੀਂ, ਅੱਥਰੂ ਨਾ ਸੁੱਟਾਂਗੇ। ਆ ਕਹਿ ਦਿਆ ਕਰ, ਛਿੰਦੇ ਬੋਲ ਹੀ ਕਾਫੀ ਨੇ, ਉਹ ਚੱਠੇ ਮਰ ਮੁੱਕ ਜਾਵਾਂਗੇ। ਛਿੰਦੇ ਬੋਲ ਹੀ ਕਾਫੀ ਨੇ, ਚੱਠੇ ਮਰ ਮੁੱਕ ਜਾਵਾਂਗੇ। ਸਾਨੂੰ ਲੋੜ ਨਹੀਂ ਪੈਣੀ ਮੱਚਣੇ ਲਈ ਲੱਕੜਾਂ ਦੀ, ਉਹ ਕਦੇ ਮਿਲ ਕੇ ਬੈਠਾਂਗੇ। ਠੀਕ ਲੱਗਿਆ ਜੀ? ਪੱਕੀ ਗੱਲ ਆ? ਆਪਾਂ ਕਰ ਦਈਏ ਗਾਉਣਾ ਸ਼ੁਰੂ?